ਜੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਇੱਥੇ ਹੁਣ ਬਾਈ ਇਲੈਕਸ਼ਨ ਆ ਗਈ। 2022 ਤੇ 2024 ਦੀ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਕਿੱਦਾਂ ਦੇਖਦੇ ਹੋ?
ਲਗਭਗ ਮੈਨੂੰ 31,000 ਦੇ ਸਮਥਿੰਗ ਜਿਹੜੀ ਵੋਟ ਸੀ, ਉਹ ਮੈਨੂੰ ਪਈ ਸੀਗੀ। ਤੇ ਜਿਹੜੀ
ਇਸ ਵਾਰ ਜਿਹੜਾ ਮਾਰਜਨ ਰਿਹਾ, 4000 ਦੇ ਆਸ-ਪਾਸ ਰਿਹਾ, ਕਿਸ ਨਾਂ ਤੇ ਵੋਟਾਂ ਪਈਆਂ ਤੇ ਕਿਉਂ ਇੱਕ ਵਾਰੀ ਫੇਰ ਬਰਾਬਰਤਾ ਨਹੀਂ ਹੋ ਪਾਈ?
ਮੰਤਰੀ ਆਪਣੇ ਆਪ ਨੂੰ ਅਖਵਾਉਣ ਵਾਲਾ ਬੰਦਾ, ਮੌਜੂਦਾ ਐਮਐਲਏ ਲੀਡ ਲੈ ਕੇ ਤਾਂ ਮੈਂ ਇੱਥੋਂ ਜਿੱਤ ਕੇ ਨਿਕਲਣਾ ਤੇ 3900 ਵੋਟ ਦਾ ਫਰਕ ਹੈ, ਤੇ ਜੇ ਮੈਨੂੰ 2000 ਪੈ ਜਾਂਦੇ ਸੀ ਤਾਂ ਉੱਡ ਗਏ ਸੀ ਨਾ ਤੋਤੇ ਫਿਰ। ਇਹ ਜਿੱਤ ਨਹੀਂ ਗੀ ਡੇਰਾ ਬਾਬਾ ਨਾਨਕ 'ਚ, ਇਹਨੂੰ ਜਿੱਤ ਨਹੀਂ ਕਿਹਾ ਜਾਂਦਾ। ਜਿੱਤ ਤਾਂ ਹੁੰਦੀ ਕਿ ਲੋਕ ਪਿਆਰ ਕਰਦੇ ਹੁੰਦੇ ਤੇ 20,000 ਦੀ ਲੀਡ ਡੇਰਾ ਬਾਬਾ ਨਾਨਕ ਵਾਲੇ ਦਿੰਦੇ ਤਾਂ ਫੇਰ ਉਹਨੂੰ ਮੈਂ ਜਿੱਤ ਕਹਿੰਦਾ ਸੀਗਾ।
ਵੱਡੇ ਵੱਡੇ ਲੀਡਰ, ਜਿਸ ਤਰ੍ਹਾਂ ਕਿ ਮੁੱਖ ਮੰਤਰੀ ਜਾਂ ਜਿੰਨੇ ਵੀ ਇਲਾਕੇ ਦੇ ਲੀਡਰ ਆ, ਉਹ ਆਉਣੇ ਸ਼ੁਰੂ ਹੋ ਜਾਂਦੇ, ਫੇਰੇ ਮਾਰਨੇ ਸ਼ੁਰੂ ਹੋ ਜਾਂਦੇ। ਗੁਰਦੀਪ ਸਿੰਘ ਰੰਧਾਵਾ ਆਪਣੇ ਹਲਕੇ ਦਾ ਹੁਣ ਚੌਪੱਖੀ ਵਿਕਾਸ ਕਿੱਦਾਂ ਕਰਵਾਉਣਗੇ ਜਾਂ ਕਿਸ ਨਿਗਾਹ ਨਾਲ ਵੇਖਦੇ ਆ ਬਾਈ ਇਲੈਕਸ਼ਨ?
ਯਾਨੀ ਸਰਕਾਰਾਂ ਉਚੇਚੇ ਤੌਰ ਤੇ ਧਿਆਨ ਵੀ ਦਿੰਦੀਆਂ, ਸਰਕਾਰ ਨੇ ਕੋਈ ਬਾਈ ਇਲੈਕਸ਼ਨ ਹਾਰਨੀ ਨਹੀਂ ਗੀ। ਪੰਜਾਬ ਦੀਆਂ ਜਿਹੜੀਆਂ ਪੰਜ ਬਾਈ ਇਲੈਕਸ਼ਨਾਂ, ਸਰਕਾਰ ਨੇ ਪੰਜਾਂ ਦੀਆਂ ਪੰਜਾਂ ਹੀ ਜਿੱਤਣੀਆਂ।
2024 ਦੇ ਨਤੀਜੇ ਆਉਣ ਮਗਰੋਂ ਹੁਣ ਨਵੀਂ ਸਰਕਾਰ ਕੇਂਦਰ ਦੇ ਵਿੱਚ ਆ ਗਈ ਹੈ। ਸਰਕਾਰ ਨੇ ਹੈਟ੍ਰਿਕ ਬਣਾ ਲਈ, ਐਨਡੀਏ ਦੀ ਸਰਕਾਰ ਬਣ ਗਈ। ਪਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਜਿਸ ਵਿੱਚ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਇੱਥੋਂ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਨੇ ਵੱਡੀ ਲੀਡ ਖੜ ਕੇ ਜਿੱਤ ਹਾਸਲ ਕੀਤੀ। ਜੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਇੱਥੇ ਹੁਣ ਬਾਈ ਇਲੈਕਸ਼ਨ ਆ ਗਈ ਹੈ। ਬਾਈ ਇਲੈਕਸ਼ਨ 'ਚ ਕੀ ਤਿਆਰੀਆਂ ਰਹਿਣਗੀਆਂ, 2024 ਅਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਪਰਫਾਰਮੈਂਸ ਰਹੀ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਹੋਰੀ ਮੌਜੂਦ ਆ। ਰੰਧਾਵਾ ਸਾਹਿਬ, 2022 ਤੇ 2024 ਦੀ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜੀ 2022 ਦੀ ਇਲੈਕਸ਼ਨ ਆਮ ਆਦਮੀ ਪਾਰਟੀ ਵੱਲੋਂ ਮੈਂ ਲੜੀ ਆ, ਉਹਦੇ 'ਚ ਲਗਭਗ ਮੈਨੂੰ 31,000 ਦੇ ਸਮਥਿੰਗ ਜਿਹੜੀ ਵੋਟ ਸੀ, ਉਹ ਮੈਨੂੰ ਪਈ ਸੀਗੀ। ਤੇ ਜਿਹੜੀ 24 ਦੀ ਇਲੈਕਸ਼ਨ ਹੋਈ ਆ ਲੋਕ ਸਭਾ ਦੀ, ਉਹਦੇ 'ਚ ਲਗਭਗ ਸਾਢੇ ਕੁ 44,000 ਜਿਹੜੀ ਹੈ ਵੋਟ ਆਮ ਆਦਮੀ ਪਾਰਟੀ ਨੂੰ ਡੇਰਾ ਬਾਬਾ ਨਾਨਕ ਹਲਕੇ 'ਚੋਂ ਮਿਲੀ ਹੈ।
2022 ਚ ਦੇਖਿਆ ਜਾਵੇ ਤਾਂ ਵੱਡੀ ਲੀਡ ਨਾਲ ਤੁਸੀਂ ਹਾਰੇ ਸੀ। ਇਸ ਵਾਰ ਜਿਹੜਾ ਮਾਰਜਨ ਰਿਹਾ, 4000 ਦੇ ਆਸ-ਪਾਸ ਰਿਹਾ, ਕਿਸ ਨਾਂ ਤੇ ਵੋਟਾਂ ਪਈਆਂ ਤੇ ਕਿਉਂ ਇੱਕ ਵਾਰੀ ਫੇਰ ਬਰਾਬਰਤਾ ਨਹੀਂ ਹੋ ਪਾਈ?
ਦੇਖੋ, ਲਗਭਗ 3900 ਤੇ 40 ਕੁ ਵੋਟਾਂ ਦਾ ਜਿਹੜਾ ਵਾ ਉਹ ਉਮੀਦਵਾਰ ਲੋਕ ਸਭਾ ਦਾ ਜਿਹੜਾ ਤੋਂ ਕਾਂਗਰਸ ਦਾ ਡੇਰਾ ਬਾਬਾ ਨਾਨਕ ਚੋਂ ਜਿੱਤਿਆ। ਮੁੱਖ ਮੰਤਰੀ ਆਪਣੇ ਆਪ ਨੂੰ ਅਖਵਾਉਣ ਵਾਲਾ ਬੰਦਾ, ਮੌਜੂਦਾ ਐਮਐਲਏ, ਲਗਭਗ 60 ਸਾਲ ਤੋਂ ਪਰਿਵਾਰ ਜਿਹੜਾ ਸਿਆਸਤ ਦੇ ਵਿੱਚ ਸਿਆਸਤ ਕਰ ਰਿਹਾ, ਔਰ ਜਿਹੜਾ ਇਲੈਕਸ਼ਨ ਲੜਨ ਤੋਂ ਪਹਿਲਾਂ ਕਹਿੰਦਾ ਸੀ ਕਿ ਮੈਂ ਡੇਰਾ ਬਾਬਾ ਨਾਨਕ ਚੋਂ 20,000 ਦੀ ਲੀਡ ਲੈ ਕੇ ਤਾਂ ਮੈਂ ਇੱਥੋਂ ਜਿੱਤ ਕੇ ਨਿਕਲਣਾ, ਤੇ 3900 ਵੋਟ ਦਾ ਫਰਕ ਹੈ, ਤੇ ਜੇ ਮੈਨੂੰ 2000 ਪੈ ਜਾਂਦੇ ਸੀ ਤਾਂ ਉੱਡ ਗਏ ਸੀ ਨਾ ਤੋਤੇ ਫਿਰ।
ਇਹਦੇ ਤੋਂ ਇੱਕ ਅੰਦਾਜ਼ਾ ਲਾ ਲਓ ਕਿ ਲੋਕ ਕਿੰਨਾ ਕੁ ਲੋਕਾਂ ਨੇ ਪਸੰਦ ਕੀਤਾ ਹੋਊਗਾ ਕਿ ਆਪਣੇ ਆਪ ਨੂੰ ਐਡੇ ਵੱਡੇ ਲੀਡਰ ਅਖਵਾਉਣ ਵਾਲੇ ਹੋਣ ਤਾਂ 20,000, 3900 ਦੀ ਸਾਰੀ ਲੀਡ ਹੋਵੇ। ਕੀ ਅੰਦਾਜ਼ਾ ਲਾਉਂਦੇ ਇਹਦੇ ਤੋਂ? ਇਹ ਜਿੱਤ ਨਹੀਂ ਗੀ ਡੇਰਾ ਬਾਬਾ ਨਾਨਕ 'ਚ, ਇਹਨੂੰ ਜਿੱਤ ਨਹੀਂ ਕਿਹਾ ਜਾਂਦਾ। ਜਿੱਤ ਤਾਂ ਹੁੰਦੀ ਕਿ ਲੋਕ ਪਿਆਰ ਕਰਦੇ ਹੁੰਦੇ ਤੇ 20,000 ਦੀ ਲੀਡ ਡੇਰਾ ਬਾਬਾ ਨਾਨਕ ਵਾਲੇ ਦਿੰਦੇ ਤਾਂ ਫੇਰ ਉਹਨੂੰ ਮੈਂ ਜਿੱਤ ਕਹਿੰਦਾ ਸੀਗਾ। ਜਿੱਤ ਬਾਹਰੋਂ ਤਾਂ ਹੋ ਗਈ ਆ, ਪਰ ਡੇਰਾ ਬਾਬਾ ਨਾਨਕ 'ਚੋਂ ਇਹਨੂੰ ਹਾਰ ਹੀ ਮੰਨ ਕੇ ਚੱਲੋ।
ਇਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਕਿ ਡੇਰਾ ਬਾਬਾ ਨਾਨਕ ਤੋਂ 3940 ਵੋਟਾਂ, ਜੇ ਇਹਨੂੰ ਦੇਖਿਆ ਜਾਵੇ, ਇਹਨੂੰ ਸਿਆਸੀ ਚਸ਼ਮਾ ਲਾ ਕੇ ਦੇਖਿਆ ਜਾਵੇ ਤਾਂ ਕਿਉਂਕਿ ਤੁਹਾਡੇ ਹਲਕੇ 'ਚ ਹੁਣ ਕੁਝ ਮਹੀਨਿਆਂ 'ਚ ਹੀ ਬਾਈ ਇਲੈਕਸ਼ਨ ਆ ਜਾਣੀ ਹੈ, ਇਹਦੇ ਨਤੀਜੇ ਕਿੱਦਾਂ ਦੇਖੋਗੇ?
ਵੇਖੋ, ਲੋਏ ਫਤਵਾ ਲੋਕਾਂ ਨੇ ਦੇਣਾ, ਮੇਰੇ ਹਿਸਾਬ ਨਾਲ ਲੋਕਾਂ ਨੇ ਫਤਵਾ ਦੇ ਦਿੱਤਾ ਹੈ ਜੀ। ਇੱਕ ਬੜਾ ਹੁੰਦਾ ਕਿ ਲੋਕਲ, ਮੇਰੇ ਖਿਆਲ 75 ਸਾਲਾਂ ਬਾਅਦ ਪਹਿਲੀ ਵਾਰੀ ਐਮਪੀ ਦੀ ਟਿਕਟ ਜਿਹੜੀ ਉਹ ਡੇਰਾ ਬਾਬਾ ਨਾਨਕ 'ਚ ਆਈ ਆ। ਕੁਛ ਫਾਇਦਾ ਲੋਕਾਂ ਦਾ ਇਹ ਵੀ ਹੋ ਸਕਦਾ ਕਿ ਹਰ ਬੰਦੇ ਨੂੰ ਹੁੰਦਾ ਕਿ ਲੋਕਲ ਹੈ ਜੀ, ਐਮਪੀ ਮਿਲੀ ਹੈ। ਐਮਪੀ ਦੀ ਸੀਟ ਕੋਈ ਛੋਟੀ ਸੀਟ ਤਾਂ ਹੈ ਨਹੀਂ, ਬੜੀ ਵੱਡੀ ਮਾਣ ਹੁੰਦਾ ਇਲਾਕੇ ਨੂੰ, ਖਾਸ ਕਰਕੇ ਹਲਕੇ ਨੂੰ, ਜਿਹੜੇ ਹਲਕੇ ਨੂੰ ਮਿਲੀ ਹੋਵੇ। ਤਾਂ ਇਹਦਾ ਮਤਲਬ ਇਹ ਹੈ ਕਿ ਜੇ ਲੋਕਾਂ ਨੇ ਉਦੋਂ ਨਹੀਂ ਪਸੰਦ ਕੀਤਾ ਤਾਂ ਬਾਈ ਇਲੈਕਸ਼ਨ 'ਚ ਕਿੰਨਾ ਕੁ ਪਸੰਦ ਕਰਨਾ, ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ।
ਜਦੋਂ ਕਹਿੰਦੇ ਕਿ ਕਿਸੇ ਵੀ ਹਲਕੇ 'ਚ ਬਾਈ ਇਲੈਕਸ਼ਨ ਆ ਜੇ ਤੇ ਉਹ ਹਲਕੇ ਦਾ ਵਿਕਾਸ ਸੁਨਿਸ਼ਚਿਤ ਹੋ ਜਾਂਦਾ। ਪਹਿਲਾਂ ਹੀ ਵੱਡੇ ਵੱਡੇ ਲੀਡਰ, ਜਿਸ ਤਰ੍ਹਾਂ ਕਿ ਮੁੱਖ ਮੰਤਰੀ ਜਾਂ ਜਿੰਨੇ ਵੀ ਇਲਾਕੇ ਦੇ ਲੀਡਰ ਆ, ਉਹ ਆਉਣੇ ਸ਼ੁਰੂ ਹੋ ਜਾਂਦੇ, ਫੇਰੇ ਮਾਰਨੇ ਸ਼ੁਰੂ ਹੋ ਜਾਂਦੇ। ਗੁਰਦੀਪ ਸਿੰਘ ਰੰਧਾਵਾ ਆਪਣੇ ਹਲਕੇ ਦਾ ਹੁਣ ਚੌਪੱਖੀ ਵਿਕਾਸ ਕਿੱਦਾਂ ਕਰਵਾਉਣਗੇ ਜਾਂ ਕਿਸ ਨਿਗਾਹ ਨਾਲ ਵੇਖਦੇ ਆ ਬਾਈ ਇਲੈਕਸ਼ਨ ਨੂੰ?
ਦੇਖੋ, ਸਰਕਾਰ ਦਾ ਪਹਿਲਾਂ ਵੀ ਬਾਰਡਰ 'ਤੇ ਬੜਾ ਧਿਆਨ ਹੈ। ਆਲਰੇਡੀ 2 ਸਾਲ 'ਚ ਕੰਮ ਪਹਿਲਾਂ ਵੀ ਬਹੁਤ ਹੋਏ ਨੇ। ਤੁਸੀਂ ਡੇਰਾ ਬਾਬਾ ਨਾਨਕ ਮੰਡੀਆਂ ਦਾ ਹਾਲ ਦੇਖ ਲਓ, ਆਹ ਰੋਡ ਵੇਖ ਲਓ ਤੁਸੀਂ ਕਿਵੇਂ ਦੇ ਬਣ ਰਹੇ ਨੇ ਡੇਰਾ ਬਾਬਾ ਨਾਨਕ 'ਚ, ਜਾਂ ਉੱਥੇ ਆਪਣਾ ਟਰੋਮਾ ਸੈਂਟਰ ਬਣ ਰਿਹਾ ਡੇਰਾ ਬਾਬਾ ਨਾਨਕ 'ਚ, ਇੱਕ 6.5 ਕਰੋੜ ਨਾਲ ਤਹਿਸੀਲ ਕੰਪਲੈਕਸ ਕਲਾਨੌਰ 'ਚ ਬਣ ਰਿਹਾ। ਬੜੇ ਵੱਡੇ ਪੱਧਰ 'ਤੇ ਬੜੇ ਵੱਡੇ ਪ੍ਰੋਜੈਕਟ ਨੇ ਜਿਹੜੇ ਆਲਰੇਡੀ ਪਹਿਲਾਂ ਹੀ 2 ਸਾਲ 'ਚ ਇਹ ਕੰਮ ਜਿਹੜੇ ਸਰਕਾਰ ਕਰ ਰਹੀ ਆ। ਪਰ ਜਿਹੜੀ ਗੱਲ ਤੁਸੀਂ ਬਾਈ ਇਲੈਕਸ਼ਨ ਦੀ ਕੀਤੀ ਆ, ਬਾਈ ਇਲੈਕਸ਼ਨ 'ਚ ਹਮੇਸ਼ਾ ਹੀ ਹੁੰਦਾ ਯਾਨੀ ਸਰਕਾਰਾਂ ਉਚੇਚੇ ਤੌਰ 'ਤੇ ਧਿਆਨ ਵੀ ਦਿੰਦੀਆਂ। ਸਰਕਾਰ ਨੇ ਕੋਈ ਬਾਈ ਇਲੈਕਸ਼ਨ ਹਾਰਨੀ ਨਹੀਂ ਗੀ। ਪੰਜਾਬ ਦੀਆਂ ਜਿਹੜੀਆਂ ਪੰਜ ਬਾਈ ਇਲੈਕਸ਼ਨਾਂ, ਸਰਕਾਰ ਨੇ ਪੰਜਾਂ ਦੀਆਂ ਪੰਜਾਂ ਹੀ ਜਿੱਤਣੀਆਂ ਨੇ।
ਗੁਰਦੀਪ ਸਿੰਘ ਰੰਧਾਵਾ ਨੂੰ ਦੂਜੀ ਵਾਰੀ ਮੌਕਾ ਮਿਲ ਸਕਦਾ ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਲੜਨ ਦਾ?
ਦੇਖੋ, ਇਹ ਪਾਰਟੀ ਦਾ ਫੈਸਲਾ, ਇਹ ਗੁਰਦੀਪ ਸਿੰਘ ਰੰਧਾਵਾ ਦਾ ਕੋਈ ਨਿੱਜੀ ਫੈਸਲਾ ਨਹੀਂ। ਮੈਂ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ। ਪਾਰਟੀ ਮੈਨੂੰ ਕਵੇਗੀ, ਪਾਰਟੀ ਜਿਹੜਾ ਵੀ ਉਮੀਦਵਾਰ ਦੇਵੇਗੀ, ਗੁਰਦੀਪ ਸਿੰਘ ਰੰਧਾਵਾ ਚਟਾਨ ਦੀ ਵਾਂਗ ਖੜ੍ਹ ਕੇ ਇਹ ਸੀਟ ਜਿੱਤ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਝੋਲੀ 'ਚ ਪਾਉਣਗੇ। ਇਹ ਮੈਂ ਤੁਹਾਡੇ ਚੈਨਲ ਦੇ ਨਾਲ ਵਾਅਦਾ ਕਰ ਦਿੱਤਾ।
ਤੁਸੀਂ ਤਿਆਰੀ ਕਰ ਲਈ ਹੈ ਵੈਸੇ ਇਲੈਕਸ਼ਨ ਲੜਨ ਦੀ?
ਦੇਖੋ, ਮੇਰੀ ਤਾਂ ਹਮੇਸ਼ਾ ਹੀ ਤਿਆਰੀ ਰਹਿੰਦੀ ਸੀ। ਮੈਂ ਤਾਂ ਜਦੋਂ 22 ਦੀ ਇਲੈਕਸ਼ਨ ਤੋਂ ਬਾਅਦ ਹੀ 24 ਦੀ ਇਲੈਕਸ਼ਨ ਮੈਂ ਉਦੋਂ ਦੀ ਤਿਆਰੀ 'ਚ ਲੱਗਿਆ ਕਿ 24 ਦੀ ਇਲੈਕਸ਼ਨ ਆਉਣੀ ਹੈ। ਉਹਦਾ ਰਿਜ਼ਲਟ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਮੈਨੂੰ ਲਗਭਗ 13-14 ਹਜ਼ਾਰ ਵਾਧੂ ਵੋਟਾਂ ਦੇ ਕੇ, ਤਾਂ ਉਹ ਮੇਰੇ ਕੰਮ ਦਾ ਜਿਹੜਾ ਸੀਗਾ, ਉਹ ਮੈਨੂੰ ਰਿਜ਼ਲਟ ਉਹਦਾ ਲੋਕਾਂ ਨੇ ਮੈਨੂੰ ਉਹਦਾ ਫਤਵਾ ਜਿਹੜਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਮੇਰੇ ਹੱਕ 'ਚ ਦਿੱਤਾ ਹੈ।
ਤੁਹਾਡੇ ਹਲਕੇ ਤੋਂ ਵੱਡੇ ਅਕਾਲੀ ਲੀਡਰ ਰਵੀਕਰਨ ਸਿੰਘ ਕਾਹਲੋਂ ਭਾਜਪਾ 'ਚ ਚਲੇ ਗਏ। ਆਮ ਆਦਮੀ ਪਾਰਟੀ ਜਾਂ ਗੁਰਦੀਪ ਸਿੰਘ ਰੰਧਾਵੇ ਦੀ ਗੱਲ ਕਰੀਏ, ਨਿੱਜੀ ਤੌਰ ਤੇ ਨਫਾ ਹੋਇਆ ਕਿ ਨੁਕਸਾਨ ਹੋਇਆ?
ਵੇਖੋ, ਉਹਦੇ 'ਚ ਜਿਹੜਾ ਇਹਦੇ ਅਕਾਲੀ ਦਲ 'ਚ ਜਾਣ, ਅਕਾਲੀ ਦਲ ਛੱਡ ਕੇ ਬੀਜੇਪੀ 'ਚ ਜਿਹੜੇ ਗਏ ਨੇ, ਉਹਦਾ ਮੇਰੇ ਖਿਆਲ ਕਿ ਮੈਨੂੰ ਨਾ ਇਹਦਾ ਕੋਈ ਨੁਕਸਾਨ ਆ, ਨਾ ਮੈਨੂੰ ਇਹਦਾ ਮੁਨਾਫਾ ਮਿਲਿਆ। ਮੈਨੂੰ ਉਹ ਵੋਟ ਮਿਲੀ ਹੈ ਜਿਹੜੀ ਆਮ ਆਦਮੀ ਪਾਰਟੀ ਨੂੰ ਲੋਕ ਪਿਆਰ ਕਰਨ ਵਾਲੇ ਆ, ਔਰ 44-45 ਹਜ਼ਾਰ ਉਹ ਵੋਟ ਹੈ ਕਿ ਜਿਹਦੇ ਲਾਗੇ ਸਲਾਬ ਵੀ ਨਹੀਂ ਗਈ। ਪਾਣੀ ਤਾਂ ਬਹੁਤ ਵੱਡੀ ਗੱਲ ਹੈ, ਸਲਾਬ ਤੋਂ ਬਗੈਰ ਵਾਲੀ 45,000 ਵੋਟ ਹੈ। ਮੈਂ ਬਿਨਾਂ ਇਹਨਾਂ ਲੋਕਾਂ ਨੂੰ ਕੋਈ ਚਾਹ ਦੇ ਕੱਪ ਪਿਆਉਣ ਤੋਂ ਬਗੈਰ ਇਹਨਾਂ ਲੋਕਾਂ ਨੇ ਮੈਨੂੰ, ਆਮ ਆਦਮੀ ਪਾਰਟੀ ਨੂੰ ਵੋਟਾਂ ਦਿੱਤੀਆਂ ਨੇ। ਰਵੀ ਕਿਰਨ ਦਾ ਫਾਇਦਾ ਕਾਂਗਰਸੀਆਂ ਨੂੰ ਹੋ ਸਕਦਾ। ਇਹ ਪਿਛਲੀ ਜਿਹੜੀ ਇਹ ਰਾਜਨੀਤੀ ਐਸੀ ਕਰਦੇ ਰਹੇ ਨੇ, ਪਹਿਲਾਂ ਪੁਰਾਣੇ ਸਮੇਂ ਤੋਂ ਹੀ ਜੋੜ ਤੋੜ ਦੀ ਰਾਜਨੀਤੀ ਕਰਦੇ। ਮੈਂ ਉਹ ਜੋੜ ਤੋੜ ਦੀ ਰਾਜਨੀਤੀ 'ਚ ਵਿਸ਼ਵਾਸ ਨਹੀਂ ਕਰਦਾ। ਮੈਂ ਸਿਰਫ ਕੰਮ ਲੋਕਾਂ ਦੇ ਕਰਕੇ, ਲੋਕਾਂ ਦੇ ਵਿੱਚ ਜਾ ਕੇ, ਲੋਕਾਂ ਦਾ ਪਿਆਰ ਖੱਟ ਕੇ ਉਹਦੇ 'ਚ ਵਿਸ਼ਵਾਸ ਰੱਖਦਾ।
ਸਰਪੰਚੀ ਦੀ ਇਲੈਕਸ਼ਨ ਵੀ ਨੇੜੇ ਆ ਗਈ ਹੈ, ਨੋਟੀਫਿਕੇਸ਼ਨ ਹੋ ਗਈ, ਜਲਦ ਤਰੀਕਾਂ ਐਲਾਨ ਹੋ ਜਾਣਗੀਆਂ। ਲੱਗਦਾ ਕਿ ਸਰਪੰਚੀ ਦੀ ਇਲੈਕਸ਼ਨ ਔਰ ਬਾਈ ਇਲੈਕਸ਼ਨ ਇਕੱਠੀ ਵੀ ਹੋ ਸਕਦੀ?
ਵੇਖੋ, ਇਹ ਜਿਹੜੀ ਇਲੈਕਸ਼ਨ ਹੈ, ਇਹ ਸਰਕਾਰ ਦੇ ਅਧਿਕਾਰ ਖੇਤਰ 'ਚ ਆਉਂਦਾ ਹੈ। ਇਹਦੇ 'ਚ ਸਰਕਾਰ ਨੇ ਫੈਸਲਾ ਲੈਣਾ ਕਿ ਬਾਈ ਇਲੈਕਸ਼ਨ ਤੋਂ ਪਹਿਲਾਂ ਸਰਪੰਚੀਆਂ ਕਰਾਉਣੀਆਂ ਕਿ ਬਾਈ ਇਲੈਕਸ਼ਨ ਤੋਂ ਬਾਅਦ ਕਰਾਉਣੀਆਂ। ਝੋਨੇ ਦਾ ਸੀਜ਼ਨ ਚੱਲ ਰਿਹਾ, ਸਾਰਾ ਪੰਜਾਬ ਇਸ ਝੋਨੇ ਦੇ ਸੀਜ਼ਨ 'ਚ ਬਿਜੀ ਹੈ। ਲਗਭਗ ਇੱਕ ਮਹੀਨਾ ਜਿਹੜਾ ਵਾ ਝੋਨੇ ਦੀ ਲਵਾਈ ਦਾ ਕੰਮ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲਣਾ। ਉਹਦੇ 'ਚ ਤਾਂ ਕਦੀ ਵੀ ਨਹੀਂ, ਸੰਭਵ ਹੀ ਨਹੀਂ ਕਿ ਉਹ ਇਲੈਕਸ਼ਨ ਕਦੀ ਹੋ ਪਾਏ। ਉਹ ਤੋਂ ਬਾਅਦ ਮੇਰੇ ਖਿਆਲ ਸਤੰਬਰ 'ਚ ਜਿਹੜੀਆਂ ਇਲੈਕਸ਼ਨਾਂ ਨੇ, ਉਹ ਹਰਿਆਣੇ ਦੀਆਂ ਨੇ, ਜਿਹੜੀਆਂ ਵਿਧਾਨ ਸਭਾ ਦੀਆਂ। ਤੇ ਮੈਨੂੰ ਲੱਗਦਾ ਕਿ ਸਤੰਬਰ 'ਚ ਜਦੋਂ ਹਰਿਆਣੇ ਦੀ ਹੋਣੀ ਆ, ਉਹਦੇ ਨਾਲ ਜਿਹੜੀਆਂ ਪੰਜ ਜਿਮਨੀ ਚੋਣਾਂ ਨੇ, ਉਹਦੇ ਨਾਲ ਜਿਹੜੀਆਂ ਹੋਣ ਦੀ ਸੰਭਾਵਨਾ ਮੈਂ ਰੱਖਦਾ।
ਉਨੀ ਦੇਰ ਫਿਰ ਤਿਆਰੀ ਪੂਰੀ ਜ਼ੋਰਾਂ ਨਾਲ ਚੱਲੇਗੀ?
ਤਿਆਰੀ ਮੇਰੀ ਹਮੇਸ਼ਾ ਹੁੰਦਾ, ਮੈਂ ਤਾਂ ਚੜ੍ਹਦੀ ਕਲਾ ਵਾਲਾ ਬੰਦਾ। ਮੈਨੂੰ ਤਾਂ ਸਵੇਰ ਤੋਂ ਲੈ ਕੇ, ਮੈਂ ਸਵੇਰੇ 7 ਵਜੇ ਲੋਕਾਂ ਨੂੰ ਮਿਲਣਾ ਸ਼ੁਰੂ ਕਰਦਾ। ਮੇਰੇ ਘਰ ਮੈਂ ਹੁਣ ਤੱਕ 250-300 ਬੰਦੇ ਨੂੰ ਮਿਲ ਕੇ, ਉਹਨਾਂ ਨੂੰ ਆਪਣੇ ਘਰੋਂ ਉਹਨਾਂ ਦੇ ਕੰਮ ਕਾਰ ਕਰਕੇ ਫੇਰ ਆਪਣੇ 11 ਵਜੇ ਦਫ਼ਤਰ ਆਣ ਕੇ ਬਹਿ ਗਿਆ। ਮੈਂ ਸਵੇਰੇ 7 ਵਜੇ ਤੋਂ ਲੈ ਕੇ ਰਾਤ ਨੂੰ 7 ਵਜੇ ਤੱਕ ਲਗਭਗ 12 ਘੰਟੇ ਲੋਕਾਂ ਦੀ ਸੇਵਾ 'ਚ ਰਹਿੰਦਾ।
ਗੁਰਦੀਪ ਸਿੰਘ ਰੰਧਾਵਾ ਨੇ 2022 ਦੇ ਜੇ ਨਤੀਜਿਆਂ ਦੀ ਗੱਲ ਕਰੀਏ ਜਾਂ 2024 ਦੀ ਲੋਕ ਸਭਾ ਦੀ ਗੱਲ ਕਰੀਏ, ਤੇ ਕਹਿੰਦੇ ਕਿ 2 ਸਾਲ ਦੇ ਵਿੱਚ ਲੋਕਾਂ ਬਿਨਾਂ ਕਿਸੇ ਮਤਲਬ ਦਿਓਂ ਵੋਟ ਵਧਾਈ ਹੈ, ਔਰ ਜਿਹੜੀ ਕਹਿੰਦੇ ਮੇਰੀ ਜਿੱਤ ਹੈ ਉਹ ਇਸ ਕਰਕੇ ਯਕੀਨੀ ਹੋ ਗਈ ਆਮ ਆਦਮੀ ਪਾਰਟੀ ਦੀ ਕਿ ਜੋ 22 ਦੇ ਨਤੀਜੇ ਸਨ, ਉਹ 24 ਦੇ ਨਤੀਜੇ ਦੇ ਵਿੱਚ ਸਿਰਫ 3900 ਦੇ ਆਸ-ਪਾਸ ਦੇ ਵੋਟਾਂ ਦੇ ਨਾਲ ਦਾ ਫਰਕ ਰਹਿ ਗਿਆ ਹੈ। ਇੱਥੋਂ ਕਿਤੇ ਸਾਬਤ ਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਲੋਕ ਚਾਹੁੰਦੇ ਨੇ। ਕਹਿੰਦੇ ਕਿ ਸਤੰਬਰ ਮਹੀਨੇ ਦੇ ਆਸ-ਪਾਸ ਜੇ ਇਲੈਕਸ਼ਨ ਹੁੰਦੀ ਹੈ, ਬਾਈ ਇਲੈਕਸ਼ਨ ਪੰਜ ਪੰਜਾਬ ਦੇ ਵਿੱਚ, ਤੇ ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰੇਗੀ। ਕੈਮਰਾਮੈਨ ਬੰਟੀ ਦੇ ਨਾਲ Punjab 18 ਲਈ ਨਿਤਿਨ ਲੂਥਰਾ।